ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 8 ਪੋਹ ਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਸੰਖੇਪ ਦੇ ਵਿੱਚ। ਮੇਨ ਇੱਕ 15 ਤੋਂ 20 ਮਿੰਟ ਦੀ ਵੀਡੀਓ ਅਲੱਗ ਤੋਂ ਅਪਲੋਡ ਕੀਤੀ ਹੈ, ਉਹਦੇ ਡਿਟੇਲ 'ਚ ਗੱਲ ਕਰਾਂਗੇ। 6 ਪੋਹ ਤੋਂ ਗੁਰੂ ਗੋਬਿੰਦ ਸਿੰਘ ਜੀ ਚੱਲਦੇ ਨੇ, 6 ਪੋਹ ਦੀ ਰਾਤ ਸਾਰੀ, 7 ਪੋਹ ਸਾਰਾ ਚੱਲਦੇ ਨੇ, ਰਸਤੇ ਵਿੱਚ ਜੰਗਾਂ ਹੁੰਦੀਆਂ ਨੇ। 7 ਪੋਹ ਦੀ ਰਾਤ ਨੂੰ Chamkour Di gadi ਦੇ ਵਿੱਚ ਪਹੁੰਚਦੇ ਆ, ਰਾਤ ਉੱਥੇ ਕੱਟਦੇ ਆ, ਭਰ ਪੇਟ ਖਾਣਾ ਨਹੀਂ ਖਾਧਾ ਗਿਆ। ਤੇ 7 ਪੋਹ ਦੀ ਰਾਤ ਨੂੰ ਵੀ ਗੁਰੂ ਜੀ ਪੂਰਨ ਤੌਰ ਤੇ ਨਹੀਂ ਸੌਂਦੇ। 7 ਪੋਹ ਨੂੰ ਸਾਰੇ ਖਾਲਸੇ ਨੂੰ ਸੌਣ ਲਈ ਕਹਿੰਦੇ ਆ, ਆਪ ਉਹਨਾਂ ਦੇ ਕੇਸ ਸਹਿਲਾਉਂਦੇ ਆ, ਇੱਕ ਇੱਕ ਖਾਲਸੇ ਦੇ ਕੋਲ, ਇੱਕ ਇੱਕ ਸਿੰਘ ਦੇ ਕੋਲ ਜਾਂਦੇ ਆ, ਮਾਣ ਦਿੰਦੇ ਆ, ਸਨਮਾਨ ਦਿੰਦੇ ਆ, ਸਤਿਕਾਰ ਦਿੰਦੇ ਆ, ਪਿਆਰ ਕਰਦੇ ਆ। 8 ਪੋਹ ਦਾ ਸਵੇਰ ਹੁੰਦਾ, ਸਾਰਾ ਦਿਨ ਯੁੱਧ ਚੱਲਦੇ ਆ, ਵੱਡੇ ਸਾਹਿਬਜ਼ਾਦੇ ਇੱਥੇ ਸ਼ਹੀਦ ਹੁੰਦੇ ਆ। ਤੇ ਰਾਤ ਦੇ ਸਮੇਂ 8 ਪੋਹ ਦੀ ਰਾਤ ਨੂੰ ਗੁਰੂ ਜੀ ਹੁਣ ਆਪਣਾ ਗੜ੍ਹੀ ਨੂੰ ਛੱਡਣਗੇ। ਫੇਰ ਪੈਰਾਂ ਦੇ ਵਿੱਚ ਜੋੜੇ ਨਹੀਂ ਹੈਗੇ, ਥੱਲੇ ਘੋੜਾ ਨਹੀਂ ਹੈਗਾ, ਪੈਦਲ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚੱਲਦੇ ਆ। ਤੇ ਮਾਛੀਵਾੜਾ ਪਹੁੰਚਣ ਤੱਕ ਪੈਰ ਸੂਲਾਂ ਦੇ ਨਾਲ ਪਾਟ ਚੁੱਕੇ ਆ, ਚੋਲਾ ਸੂਲਾਂ ਦੇ ਨਾਲ ਪਾਟ ਚੁੱਕਿਆ, ਕੰਡਿਆਂ ਨਾਲ ਪਾਟ ਚੁੱਕਿਆ, ਸਰੀਰ ਤੇ ਜ਼ਖਮ ਨੇ, ਫੱਟ ਨੇ ਤੇ ਆਖਰ ਤੇ ਉਸ ਜਗ੍ਹਾ ਤੇ ਪਹੁੰਚਦੇ ਆ। ਉੱਥੇ ਆ ਕੇ ਖੂਹ ਤੋਂ ਪਾਣੀ ਪੀਂਦੇ ਨੇ। ਮੇਨ ਗੱਲ ਆਪਾਂ ਮੁੱਖ ਵੀਡੀਓ 'ਚ ਕਰਦੇ ਹਾਂ। ਇੱਥੇ ਸਿਰਫ ਇੰਨੀ ਗੱਲ ਕਿ ਅਸੀਂ ਘੱਟੋ ਘੱਟ ਇਸ ਸਾਰੇ ਸਫ਼ਰ ਨੂੰ, ਇਸ ਸਾਰੇ ਵਾਕਿਆ ਨੂੰ ਆਪਣੇ ਉੱਪਰ, ਆਪਣੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਵਾਰੀ ਯਾਦ ਕਰੀਏ, ਤਾਂ ਫਿਰ ਸਾਨੂੰ ਪਤਾ ਲੱਗੇਗਾ ਕਿ ਸਾਡੇ ਲਈ ਸਾਡੇ ਗੁਰੂ ਸਾਹਿਬ ਨੇ ਕੀ ਕੁਛ ਕੀਤਾ, ਕਿੰਨੀਆਂ ਕੁਰਬਾਨੀਆਂ ਕੀਤੀਆਂ। ਤਾਂ ਅਸੀਂ ਅੱਜ ਆਪਣੇ ਅਸੂਲਾਂ ਤੋਂ, ਆਪਣੇ ਫਰਜ਼ਾਂ ਤੋਂ ਕਿਉਂ ਪਿੱਛੇ ਹਟਦੇ ਹਾਂ, ਅਸੀਂ ਕਿਉਂ ਪਿੱਛੇ ਹਟ ਰਹੇ ਹਾਂ, ਤਾਂ ਸਾਨੂੰ ਸਮਝ ਲੱਗੇਗੀ, ਸਾਨੂੰ ਸਮਝਣਾ ਪਏਗਾ। ਆਓ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।